ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਦਿਨ ਦੇ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਏ ਹਾਂ ਤੇ ਉਸ ਦਿਨ ਦੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਹੀ ਪਿਆਰੀਆਂ ਰੂਹਾਂ ਸਾਨੂੰ ਮਿਲ ਕੇ ਗਈਆਂ ਤੇ ਇਹ ਸਿਲਸਿਲਾ ਕਾਫੀ ਲੰਬਾ ਹੋ ਗਿਆ, ਜਿਹਦੇ ਵਿੱਚ ਗਿਣਤੀ ਵੀ ਬਹੁਤ ਵੱਡੀ ਹੋ ਗਈ ਹੈ ਜਿਹੜੇ ਲੋਕ ਸਾਂਝੇ ਘਰ ਨਾਲ ਜੁੜੇ ਹੋਏ ਨੇ। ਹੁਣ ਅਸੀਂ ਇੱਕ ਅਗਲਾ ਕਦਮ ਚੁੱਕਣ ਲੱਗੇ ਹਾਂ ਕਿ ਉਹ ਰੂਹਾਂ ਜਿਹੜੀਆਂ ਸਾਡੇ ਨਾਲ, ਜਿਨ੍ਹਾਂ ਨੇ ਸਾਂਝ ਪਾਈ, ਸਾਨੂੰ ਮਹਿਸੂਸ ਹੁੰਦਾ ਕਿ ਇਹ ਚੁਣਿੰਦਾ ਲੋਕ ਨੇ, ਇਹ ਸਿਲੈਕਟਡ ਪੀਪਲ ਨੇ, ਇਹ ਵੱਖਰੇ ਲੋਕ ਨੇ, ਵੱਖਰਾ ਸੋਚਦੇ ਨੇ, ਭਲਾ ਸੋਚਣ ਵਾਲੇ ਲੋਕ ਨੇ। ਸੋ ਸਾਡੇ ਹੁਣ ਇਹ ਭਾਵ ਆਇਆ ਕਿ ਅਸੀਂ ਕਿਉਂ ਨਾ ਉਹ ਸਾਰੇ ਲੋਕਾਂ ਨੂੰ ਆਪਸ ਵਿੱਚ ਮਿਲਾਈਏ ਅਤੇ ਉਹਨਾਂ ਦੀਆਂ ਆਪਸੀ ਸਾਂਝਾਂ ਵੀ ਵਧਣ। ਉਹਦੇ ਵਿੱਚ ਪੰਜਾਬ ਦੇ ਲੋਕ ਵੀ ਨੇ, ਉਹਦੇ ਵਿੱਚ ਬਾਹਰ ਦੇ ਲੋਕ ਵੀ ਨੇ ਅਤੇ ਕਾਫੀ ਜ਼ਿਆਦਾ ਲੋਕਾਂ ਨੂੰ ਉਹ ਸੁਨੇਹਾ ਇੱਕ WhatsApp ਰਾਹੀਂ ਚਲੇ ਵੀ ਗਿਆ ਜਿਨ੍ਹਾਂ ਨੇ ਇੱਥੇ ਆਉਣਾ। ਅਤੇ ਕੁਛ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਨੰਬਰ ਨਹੀਂ ਅਸੀਂ ਲੈ ਸਕੇ ਜਾਂ ਸਾਨੂੰ ਪਤਾ ਨਹੀਂ, ਕਿਉਂਕਿ ਨਾਂ ਭੁੱਲ ਜਾਂਦੇ ਨੇ। ਅਤੇ ਅਸੀਂ ਆਪਣਾ ਸੁਨੇਹਾ ਇਸ ਵੀਡੀਓ ਰਾਹੀਂ ਦੇਣਾ ਚਾਹੁੰਦੇ ਹਾਂ ਕਿ ਸਾਂਝੇ ਘਰ ਦੇ ਪਰਿਵਾਰ ਦਾ ਵਿਸਥਾਰ ਹੋ ਰਿਹਾ ਜੀ। ਸਾਂਝੇ ਘਰ ਦੇ ਪਰਿਵਾਰ ਦੇ ਲੋਕ ਆਪਸ ਵਿੱਚ ਮਿਲਣ ਜਾ ਰਹੇ ਨੇ ਇੱਕ ਦੂਜੇ ਨਾਲ, ਉਹ ਆਪਣੇ ਜਜ਼ਬਾਤ ਸਾਂਝੇ ਕਰਨਗੇ, ਆਪਣੇ ਆਈਡੀਏ ਸਾਂਝੇ ਕਰਨਗੇ। 29 ਮਾਰਚ ਦਿਨ ਸ਼ਨੀਵਾਰ ਨੂੰ ਸ਼ਾਮੀ 3 ਵਜੇ, ਦੁਪਹਿਰ ਬਾਅਦ 3 ਵਜੇ ਇਹ ਮਿਲਣੀ ਸ਼ੁਰੂ ਹੋਵੇਗੀ ਜੀ। ਤੁਸੀਂ ਜਿਹੜੇ ਵੀ ਸਾਂਝੇ ਘਰ ਨਾਲ ਸਾਂਝ ਦਾ ਭਾਵ ਰੱਖਦੇ ਹੋ ਜਾਂ ਜਿਹੜੇ ਵੀ ਸਾਂਝੇ ਘਰ ਨੂੰ ਪਸੰਦ ਕਰਦੇ ਹੋ, ਕਿਸੇ ਵੀ ਖਿੱਤੇ ਵਿੱਚ ਹੋ, ਦੇਸ਼ 'ਚ ਹੋ, ਵਿਦੇਸ਼ 'ਚ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਕਰੀਨ 'ਤੇ ਦਿੱਤੇ ਨੰਬਰਾਂ 'ਤੇ ਇੱਕ ਕੰਮ ਜ਼ਰੂਰ ਕਰ ਦੇਣਾ ਕਿ ਆਪਣਾ ਸੁਨੇਹਾ ਸਾਡੇ ਤੱਕ ਪਹੁੰਚਾ ਦੇਣਾ ਅਤੇ ਤੁਸੀਂ ਆ ਰਹੇ ਹੋ ਅਤੇ ਕਿੰਨੇ ਪਰਸਨ ਤੁਹਾਡੇ ਨਾਲ ਨੇ। 3 ਕੁ ਵਜੇ ਦੇ ਕਰੀਬ ਇਹ ਪ੍ਰੋਗਰਾਮ ਸ਼ੁਰੂ ਹੋਏਗਾ। ਖੁੱਲ੍ਹੀਆਂ ਗੱਲਾਂ ਬਾਤਾਂ ਹੋਣਗੀਆਂ, ਭਾਵ ਸਾਂਝੇ ਹੋਣਗੇ, ਮਿਲਣੀ ਗਿਲਣੀ ਹੋਵੇਗੀ ਅਤੇ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਹੈ, ਇਹਦੇ ਵਿੱਚੋਂ ਹੀ ਕੁਛ ਨਿਕਲੇਗਾ। ਅਤੇ ਸ਼ਾਮ ਦਾ ਡਿਨਰ ਤੋਂ ਬਾਅਦ ਆਪਾਂ ਇੱਕ ਦੂਸਰੇ ਤੋਂ ਵਿਦਾਈ ਲਵਾਂਗੇ ਅਤੇ ਨਾਲ ਦੀ ਨਾਲ ਰਹਿਣ ਦਾ ਪ੍ਰਬੰਧ ਵੀ ਹੋਵੇਗਾ ਕਿ ਜੋ ਸੱਜਣ ਮਿੱਤਰ ਰੁਕਣਾ ਚਾਹੁੰਦੇ ਨੇ ਉਹ ਰੁਕ ਸਕਦੇ ਨੇ। ਬਾਕੀ ਇਹਦੇ ਪੋਸਟਰ ਵੀ ਅਸੀਂ ਰਿਲੀਜ਼ ਕਰ ਦਿੱਤੇ ਨੇ ਅਤੇ ਬਾਕੀ ਹੋਰ ਕਿਸੇ ਵੀ ਕਿਸਮ ਦੀ ਜਾਣਕਾਰੀ ਇਸ ਸੰਬੰਧ 'ਚ ਲੈਣੀ ਹੋਵੇ, ਤੁਸੀਂ ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਆਓ ਸਾਰੇ ਰਲ ਕੇ ਪਹਿਲਾਂ ਇੱਕ ਦੂਸਰੇ ਨੂੰ ਮਿਲੀਏ, ਜਾਣੀਏ, ਫਿਰ ਵੇਖੀਏ ਕਿ ਆਪਣੀ ਜ਼ਿੰਦਗੀ ਨੂੰ ਹੋਰ ਖੂਬਸੂਰਤ ਬਣਾਉਣ ਲਈ ਅਸੀਂ ਕੀ ਕਰ ਸਕਦੇ ਹਾਂ। ਸਭ ਦਾ ਤਹਿ ਦਿਲ ਤੋਂ ਧੰਨਵਾਦ।